ਕੁੜੀ ਦੇ ਚੱਕਰ 'ਚ ਮੁੰਡੇ ਨੇ ਚੁੱਕ ਲਿਆ ਖੌਫਨਾਕ ਕਦਮ।
ਮੰਮੀ, ਮੇਰਾ ਗੱਲ ਕਰਨ ਨੂੰ ਬੜਾ ਦਿਲ ਕਰਦਾ ਹੈ। ਕਹਿੰਦਾ ਇਹਨੇ ਮੈਨੂੰ ਅੱਜ ਫੋਨ ਕੀਤਾ, ਮੈਂ ਤੈਨੂੰ ਵੇਖ ਵੇਖ ਕੇ ਮੈਂ ਰੋਨੀ ਆ, ਹੈਂ, ਮੈਂ ਤੇਰੇ ਬਿਨਾਂ ਮਰ ਜਾਵਾਂਗੀ। ਮੈਨੂੰ ਨਹੀਂ ਪਤਾ ਮੇਰੇ ਪੁੱਤਰ ਨੇ ਇਹਨੇ ਕੀ ਕੀ ਗੱਲਾਂ ਕੀਤੀਆਂ ਨੇ।
ਧਾਹਾਂ ਮਾਰ ਰੋਂਦੇ ਮਾਪੇ, ਨਹੀਂ ਦੇਖ ਹੋ ਰਿਹਾ ਹਾਲ।
ਮੇਰਾ ਮੁੰਡਾ ਇਹਦੇ ਕੁੜੀ ਪਿੱਛੇ ਮਰਿਆ ਏ, ਇਹਦਾ ਪਿਓ ਇਹਦਾ ਘਰ ਨਹੀਂ ਗਿਆ ਏ। ਆਈ ਹੋ ਗਈ, ਅੱਜ ਤੋਂ ਕੋਈ ਹੋ ਗਏ 10 ਕੁ ਮਹੀਨੇ ਹੈਂ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਰਿਸ਼ਤੇ ਦਾ ਜਵਾਬ ਦੇਤਾ। ਮੇਰਾ ਮੁੰਡਾ ਕਹਿੰਦਾ ਮੈਂ ਇਹਦੇ ਬਿਨਾਂ ਨਹੀਂ ਰਹਿਣਾ, ਮੇਰਾ ਮੁੰਡਾ ਇਹਦੇ ਪਿੱਛੇ ਮਰ ਗਿਆ।
ਗੁਆਂਢ 'ਚ ਰਹਿੰਦੀ ਕੁੜੀ ਨਾਲ ਚੱਲਦੇ ਆ ਰਹੇ ਸੀ ਪ੍ਰੇਮ ਸਬੰਧ।
ਇੱਕ ਦਿਨ ਕੁੜੀ ਭੱਜ ਕੇ ਸਾਡੇ ਘਰੇ ਵੀ ਆ ਗਈ। ਮੈਂ ਕਿਹਾ ਨਹੀਂ, ਤੈਨੂੰ ਅਸੀਂ ਐਂ ਨਹੀਂ ਰੱਖਣਾ, ਅਸੀਂ ਤੈਨੂੰ ਨੂੰਹ ਬਣਾ ਕੇ ਲਿਆਵਾਂਗੇ। ਅਸੀਂ ਇਹਨਾਂ ਦੇ ਘਰੇ ਛੱਡ ਕੇ ਆਏ। ਇਹਨਾਂ ਨੇ ਫਿਰ ਦਿਨੇ ਮੇਰੇ ਮੁੰਡੇ ਨੂੰ ਧਮਕੀਆਂ ਦਿੱਤੀਆਂ, ਤੈਨੂੰ ਲੱਲੂ ਅਸੀਂ ਮਾਰ ਦੇਵਾਂਗੇ, ਮਰਨਾ ਤਾਂ ਤੂੰ ਮਰ ਜਾ। ਅੱਜ ਮੇਰਾ ਪੁੱਤਰ ਇਸ ਦੁਨੀਆ 'ਚ ਨਹੀਂ ਰਿਹਾ ਨਾ ਕਰਕੇ। ਮੁੰਡੇ ਦੀ 19 ਸਾਲ ਉਮਰ ਹੈਗੀ ਸੀ।
ਤੇ ਕੁੜੀ ਕਿੰਨੇ ਸਾਲਾਂ ਦੀ?
ਕੁੜੀ 16 17 ਸਾਲਾਂ ਦੀ ਹੈਗੀ ਹੈ। ਸਾਰੇ ਮੁੰਡਿਆਂ ਨੂੰ ਪਰਸੋਂ ਲੜਾਈ ਕੀਤੀ ਮੁੰਡਿਆਂ ਨੇ ਸਾਡੇ ਘਰੇ ਆ ਕੇ।
ਸਾਡੀ ਕੋਈ ਸੁਣਾਈ ਨਹੀਂ। ਹਾਏ, ਸਾਡੀ ਇੱਥੇ ਕੋਈ ਸੁਣਾਈ ਨਹੀਂ ਹੋਈ। ਜੀ ਹਾਂ, ਪੰਜਾਬ 'ਚ ਇੱਕ ਵੱਡੀ ਘਟਨਾ ਵਾਪਰੀ ਹੈ। ਮਾਪਿਆਂ ਦੇ ਇੱਕ 19 ਸਾਲਾ ਪੁੱਤ ਵੱਲੋਂ ਗੁਆਂਢ 'ਚ ਰਹਿੰਦੀ ਕੁੜੀ ਨਾਲ ਚੱਲਦੇ ਪ੍ਰੇਮ ਸਬੰਧਾਂ ਦੇ ਚੱਲਦੇ ਖੁਦਕੁਸ਼ੀ ਕੀਤੀ ਗਈ ਹੈ। ਇਸ ਘਟਨਾ ਦਾ ਪਤਾ ਲੱਗਦੇ ਹੀ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਰੋਂਦੇ ਇਸ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਇਹ ਰੌਂਗਟੇ ਖੜੇ ਕਰਦੀ ਘਟਨਾ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਇਸ ਮ੍ਰਿਤਕ ਨੌਜਵਾਨ ਦੇ ਗੁਆਂਢ 'ਚ ਰਹਿੰਦੀ ਕੁੜੀ ਨਾਲ ਪ੍ਰੇਮ ਸਬੰਧ ਚੱਲਦੇ ਆ ਰਹੇ ਸੀ। ਦੋਵਾਂ ਦੀ ਮੰਗਣੀ ਤੱਕ ਕਰਵਾ ਦਿੱਤੀ ਗਈ ਸੀ, ਪਰ ਬਾਅਦ 'ਚ ਕਿਸੇ ਗੱਲ ਨੂੰ ਲੈ ਕੇ ਰਿਸ਼ਤਾ ਤੋੜ ਦਿੱਤਾ ਗਿਆ ਸੀ। ਪਰ ਬਾਵਜੂਦ ਇਸ ਦੇ ਕੁੜੀ ਮੁੰਡਾ ਪਿੱਛੇ ਨਹੀਂ ਹਟ ਰਹੇ ਸੀ। ਦੋਵੇਂ ਆਪਸ 'ਚ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਕੁੜੀ ਦੇ ਮਾਪੇ ਵਿਆਹ ਨਹੀਂ ਕਰਨਾ ਚਾਹੁੰਦੇ ਸੀ। ਇਸ ਦੇ ਚੱਲਦੇ ਹੀ ਦੋਵੇਂ ਪਰਿਵਾਰਾਂ ਵਿਚਾਲੇ ਤਕਰਾਰ ਚੱਲਦੀ ਆ ਰਹੀ ਸੀ। ਪੀੜਤ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਦੇ ਪਰਿਵਾਰ ਵੱਲੋਂ ਉਹਨਾਂ ਦੇ ਪੁੱਤ ਨੂੰ ਧਮਕਾਇਆ ਜਾ ਰਿਹਾ ਸੀ, ਮਾਰਨ ਦੀਆਂ, ਪੁਲਿਸ ਕਾਰਵਾਈ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਇਸੇ ਪਰੇਸ਼ਾਨੀ ਦੇ ਚੱਲਦੇ ਹੀ ਉਹਨਾਂ ਦੇ ਪੁੱਤ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ।
ਨਹੀਂ, ਮੁੰਡਾ ਦੁਕਾਨ ਤੋਂ ਆਇਆ ਏ, ਮੈਨੂੰ ਕਹਿੰਦਾ, ਮੰਮੀ, ਬਲੂੰਗੜੀ ਦਾ ਫੋਨ ਆਇਆ ਸੀ। ਮੈਂ ਕਿਹਾ ਫੇਰ? ਮੈਂ ਕਿਹਾ ਤੂੰ ਗੱਲ ਨਹੀਂ ਕਰਨੀ ਸੀ, ਉਹਨੇ ਆਪਾਂ ਨੂੰ ਕਿਹਾ ਹੈ ਜਿਹੜੇ ਮੁੰਡੇ ਫੋਨ ਕਰੇਗਾ ਨਾ, ਮੁੰਡੇ ਤੇ ਪਰਚਾ ਹੋਏਗਾ, 14 ਸਾਲ ਤੋਂ ਬਾਹਰ ਨਹੀਂ ਨਿਕਲਦਾ। ਕਹਿੰਦਾ ਮੰਮੀ, ਮੇਰਾ ਗੱਲ ਕਰਨ ਨੂੰ ਬੜਾ ਦਿਲ ਕਰਦਾ ਹੈ। ਕਹਿੰਦਾ ਇਹਨੇ ਮੈਨੂੰ ਅੱਜ ਫੋਨ ਕੀਤਾ, ਮੈਂ ਤੈਨੂੰ ਵੇਖ ਵੇਖ ਕੇ ਮੈਂ ਰੋਨੀ ਆ, ਹੈਂ, ਮੈਂ ਤੇਰੇ ਬਿਨਾਂ ਮਰ ਜਾਵਾਂਗੀ। ਮੈਨੂੰ ਨਹੀਂ ਪਤਾ ਮੇਰੇ ਪੁੱਤਰ ਨੇ ਇਹਨੇ ਕੀ ਕੀ ਗੱਲਾਂ ਕੀਤੀਆਂ ਨੇ।
ਉਹਦੇ ਪਿਓ ਨੇ ਕਿਹਾ ਜੇ ਮੇਰੀ ਕੁੜੀ ਨਾਲ ਇਹਨੇ ਗੱਲ ਕੀਤੀ, ਮੈਂ ਕਹਿੰਦਾ ਇਹਨੂੰ ਇਹਦਾ ਪਰਚਾ ਕਰਾ ਦਾਂਗਾ ਨਾ, ਤਿੰਨਾਂ ਮਾਂ ਪੁੱਤਰਾਂ ਤੇ ਕਰਾ ਦਾਂਗਾ। ਮੇਰਾ ਮੁੰਡਾ ਇਹਦੇ ਕੁੜੀ ਪਿੱਛੇ ਮਰਿਆ ਏ, ਇਹਦਾ ਪਿਓ ਇਹਨਾਂ ਕਾਰਨ ਹੈਗਾ ਏ।
ਪਹਿਲਾਂ ਜਿਹੜਾ ਰਜਾਮੰਦੀ ਦੇ ਨਾਲ ਰਿਸ਼ਤਾ ਹੋਇਆ ਸੀ ਤੁਹਾਡਾ ਜੀ,
ਹਾਂ, ਰਜਾਮੰਦੀ ਨਾਲ ਹੀ ਹੋਇਆ ਸੀ।
ਪਹਿਲਾਂ ਰਜਾਮੰਦੀ ਨਾਲ ਹੋਇਆ ਸੀ।
ਤੇ ਬਾਅਦ ਵਿੱਚੋਂ ਛੱਡਣ ਦਾ ਕਾਰਨ ਕੀ ਸੀ?
ਹਾਂ,
ਕੋਈ ਕਾਰਨ ਸੀ?
ਐਵੇਂ ਬਸ ਉਹਦਾ ਕਈ ਜਣੇ ਜਿਵੇਂ ਆ ਜਾਂਦੇ ਹੈਗੇ ਸੀਗੇ ਲੜਾਈ ਕਰਨ।
ਕੋਈ ਕਾਰਨ ਨਹੀਂ। ਉਹਦਾ ਜੀਜਾ ਹੈਗਾ ਏ। ਉਹਦਾ ਜੀਜਾ ਕੀ ਨਾਂ ਹੈ ਉਹਦਾ?
ਨਾ ਤਾਂ ਅੱਜ ਆ।
ਅਜੇ ਹੈਂ, ਉਹਦਾ ਜੀਜਾ ਉਹਨੂੰ ਧਮਕੀਆਂ ਮੇਰੇ ਮੁੰਡੇ ਨੂੰ ਦਿੰਦਾ ਹੁੰਦਾ ਸੀ। ਆਹ ਸਾਡੀ ਲੜਾਈ ਹੋ ਗਈ ਅੱਜ ਤੋਂ ਕੋਈ ਹੋ ਗਿਆ 10 ਕੁ ਮਹੀਨੇ ਹੈਂ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਰਿਸ਼ਤੇ ਦਾ ਜਵਾਬ ਦੇਤਾ। ਉਸ ਤੋਂ ਬਾਅਦ ਚ ਵੀ ਕੁੜੀ ਸਾਡੇ ਘਰੇ ਆਉਂਦੀ ਸੀ, ਕੋਈ 15 ਦਿਨਾਂ ਬਾਅਦ, ਕੋਈ 20 ਦਿਨਾਂ ਬਾਅਦ। ਇੱਕ ਦਿਨ ਕੁੜੀ ਭੱਜ ਕੇ ਸਾਡੇ ਘਰੇ ਵੀ ਆ ਗਈ। ਮੈਂ ਕਿਹਾ ਨਹੀਂ, ਤੈਨੂੰ ਅਸੀਂ ਇਹੀ ਨਹੀਂ ਰੱਖਣਾ, ਅਸੀਂ ਤੈਨੂੰ ਨੂੰਹ ਬਣਾ ਕੇ ਲਿਆਵਾਂਗੇ। ਅਸੀਂ ਇਹਨਾਂ ਦੇ ਘਰੇ ਛੱਡ ਕੇ ਆਏ। ਇਹਨਾਂ ਨੇ ਫਿਰ ਦਿਨੇ ਮੇਰੇ ਮੁੰਡੇ ਨੂੰ ਧਮਕੀਆਂ ਦਿੱਤੀਆਂ, ਤੈਨੂੰ ਲੱਲੂ ਅਸੀਂ ਮਾਰ ਦੇਵਾਂਗੇ, ਮਰਨਾ ਤਾਂ ਤੂੰ ਮਰ ਜਾ। ਅੱਜ ਮੇਰਾ ਪੁੱਤਰ ਇਸ ਦੁਨੀਆ 'ਚ ਨਹੀਂ ਰਿਹਾ ਨਾ ਕਰਕੇ।
ਕੋਈ ਕਾਰਨ ਪਤਾ ਲੱਗਿਆ ਵੀ ਕੋਈ ਅੱਜ ਕੋਈ ਧਮਕੀ ਦਿੱਤੀ ਸੀ ਜਾਂ ਕੀ ਹੋਇਆ ਹੈ?
ਧਮਕੀ ਦਾ ਨਹੀਂ ਪਤਾ ਹੈਗਾ, ਇਹ ਕੁੜੀ ਦਾ ਫੋਨ ਆਇਆ ਮੇਰੇ ਮੁੰਡੇ ਨੂੰ। ਮੇਰੇ ਮੁੰਡੇ ਦੀ 19 ਸਾਲ ਉਮਰ ਹੈਗੀ ਸੀ।
20 ਸਾਲ ਦਾ ਹੈਗਾ ਸੀ।
ਤੇ ਕੁੜੀ ਕਿੰਨੇ ਸਾਲਾਂ ਦੀ?
ਹਾਂ, ਕੁੜੀ 16 17 ਸਾਲਾਂ ਦੀ ਹੈਗੀ ਹੈ। ਹਾਂ।
ਕੀ ਮੰਗ ਕੀ ਕਰਦੇ ਹੋ ਹੁਣ?
ਅਸੀਂ ਮੰਗ ਹੀ ਕਰਨੇ ਆ ਨਾ, ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਬਸ। ਮੈਂ ਤਾਂ ਬਾਹਰ ਫਿਰਦੀ ਸੀ।
ਪਤਾ ਕਿਵੇਂ ਲੱਗਿਆ ਤੁਹਾਨੂੰ?
ਹਾਂ, ਕਹਿੰਦਾ ਪਾਪਾ ਆਏ ਨੇ, ਕਹਿੰਦਾ ਲੱਲੂ ਨਹੀਂ ਬਾਹਰ ਹੈਗਾ, ਮਤਲਬ ਅੰਦਰ ਬੂਹਾ ਬੰਦ ਕੀਤਾ ਪਿਆ। ਮੈਂ ਕਿਹਾ ਸ਼ਾਇਦ ਉਹ ਕੁੜੀ ਨਾਲ ਗੱਲਬਾਤ ਕਰਦਾ ਪਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੁੰਡਾ ਕੁਛ ਕਰ ਨਾ ਲਵੇ ਮੇਰਾ। ਮੈਂ ਇਹਨੂੰ ਲਾਲਚ ਲਾਈ ਰੱਖਦੀ ਸੀ। ਹੈਂ, ਮੈਨੂੰ ਨਹੀਂ ਪਤਾ ਇਹਨੇ ਅੰਦਰ ਕੀ ਕੀਤਾ। ਇਹਦਾ ਡੈਡੀ ਕਹਿੰਦਾ ਲੱਲੂ ਏਸੀ ਚਲਾ ਕੇ ਸੁੱਤਾ ਪਿਆ। ਜਦੋਂ ਕਿੰਨਾ ਟਾਈਮ ਹੋ ਗਿਆ, ਇਹਦਾ ਡੈਡੀ ਕਹਿੰਦਾ ਇਹਨੇ ਬੂਹਾ ਨਹੀਂ ਖੋਲਿਆ। ਵੇਖਿਆ ਅੰਦਰ ਕੁੰਡੀ ਲਾ ਕੇ ਇਹਦੇ ਡੈਡੀ ਨੇ ਬੂਹਾ ਤੋੜਿਆ। ਹਾਏ।
ਪੁੱਤ ਨੂੰ ਯਾਦ ਕਰ ਰੋ ਰਹੇ ਇਸ ਪਰਿਵਾਰ ਵੱਲੋਂ ਕੁੜੀ ਦੇ ਪਰਿਵਾਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਪੁਲਿਸ ਪ੍ਰਸ਼ਾਸਨ ਤੋਂ ਕੀਤੀ ਜਾ ਰਹੀ ਹੈ।
ਦਾ ਮੇਰਾ ਮੁੰਡਾ ਮੰਗਿਆ ਸੀ, ਮੰਗਣੀ ਹੋਈ ਹੋਈ ਸੀ ਜੀ। ਸੁਨਿਆਰਿਆ ਮੰਨੇ ਵੀ ਚੱਲ ਗਰੀਬ ਮੁੰਡੇ ਚ ਘਰ ਸੀ, ਚੱਲ ਕੋਈ ਨਹੀਂ, ਮੁੰਡੇ ਬੱਚੇ ਖੁਸ਼ ਨੇ। ਰਿਸ਼ਤਾ ਹੋਇਆ ਵਧੀਆ ਚੱਲਦਾ ਰਿਹਾ ਜੀ, ਸਾਲ ਡੇਢ ਸਾਲ ਚੱਲਦਾ ਰਿਹਾ ਵਧੀਆ ਰਿਸ਼ਤਾ ਜੀ। ਪਹਿਲਾਂ ਉੱਥੇ ਜਾ ਕੇ ਧਮਕੀ ਨਾਲ ਲਗਾ ਕਹਿੰਦੇ ਜ਼ਿਆਦਾ ਉਹਦਾ ਪਿਓ ਕਹਿੰਦਾ ਜ਼ਿਆਦਾ ਜਵਾਬ ਦੇ ਦੇ, ਕਿਉਂ ਸਾਡੇ ਘਰੇ ਰਾਤ ਨੂੰ ਮੁੰਡੇ ਪਵਾਏ ਜੀ, ਅਸੀਂ ਮਨਾ ਕਰਤਾ ਸੀ। ਪਹਿਲਾਂ ਵੀ ਸਾਡੇ ਤੇ ਹਮਲਾ ਆਇਆ ਜੀ, ਅਸੀਂ ਫਿਰ ਵੀ ਰਾਜੀਨਾਮਾ ਕਰਤਾ, ਪੁਰਾਣੇ ਸਾਡੇ ਪਹਿਲਾਂ ਵੀ ਕਰਾਇਆ ਸੀ ਜੀ, ਠੀਕ ਹੈ ਜੀ, ਅੱਗੇ ਵੀ ਇਹਨਾਂ ਨੇ ਕਰਾਇਆ, ਵਿਆਹ ਨਹੀਂ ਕਰਨਾ। ਫਿਰ ਕੁੜੀ ਫੋਨ ਕਰ ਰਿਸ਼ਤਾ ਨਹੀਂ ਕਰਨਾ। ਮੈਂ ਕਿਹਾ ਭਰਾਵਾ ਸਾਡੇ ਜਿਹੜੇ ਤੁਸੀਂ ਲੜਾ ਸਾਡੇ ਗਲ ਪੈਂਦੇ ਆ ਕੇ ਨਾ ਵੀ ਮੈਂ ਜੀ ਬੇਇੱਜ਼ਤੀ ਨਹੀਂ ਕਰਾਣੀ ਜੀ।
ਜਿੱਧਰ ਮੰਗਣੀ ਹੋਈ ਸੀ ਉਹਨਾਂ ਨੂੰ ਤੁਸੀਂ ਰਿਸ਼ਤਾ ਮਨਾ ਕਰਤਾ ਸੀ,
ਹਾਂਜੀ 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 ਜੀ ਜੀ। ਫਿਰ ਜਵਾਕ ਆਪਸ ਬੁਲਾਉਣ ਲੱਗੇ, ਆਪਣੇ ਸਾਹਮਣੇ ਕਦੇ ਨਹੀਂ ਬੁਲਾਇਆ ਜੀ, ਨਾ ਮੇਰੇ ਸਾਹਮਣੇ ਕੋਈ ਆਇਆ। ਇੱਕ ਦਿਨ ਕੁੜੀ ਭੱਜੀ ਜ਼ਰੂਰ ਏ ਮੇਰੇ ਮੁੰਡੇ ਨਾਲ ਜੀ, ਮੇਰੀ ਮਾਸੀ ਘਰੇ ਜੀ, 15-20 ਦਿਨ ਪਹਿਲਾਂ।
ਉਹੀ ਕੁੜੀ ਜਿੰਦੇ ਨਾਲ ਰਿਸ਼ਤਾ ਹੋਇਆ ਹੋਇਆ ਸੀ।
ਹਾਂਜੀ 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 ਹਾਂਜੀ। ਫਿਰ ਮੈਂ ਕਿਹਾ ਨਹੀਂ ਪੁੱਤਰ, ਤੇਰੀ ਉਮਰ ਘੱਟ ਹੈਗੀ ਏ, ਤੁਹਾਡਾ ਮੈਂ 2 ਸਾਲ ਵਿਆਹ ਨਹੀਂ ਕਰਨਾ, ਠੀਕ ਹੈ ਨਾ। ਮੈਂ ਤੇਰੇ ਨਾ ਤੇਰਾ ਪਿਓ ਇਹਨੇ ਭੈਣ ਨੂੰ ਵੀ ਘੱਲਿਆ, ਮੈਂ ਕਿਹਾ ਭੈਣ ਮੈਨੂੰ ਰਿਸ਼ਤਾ ਉਸੇ ਕੁੜੀ, ਮੇਰਾ ਪੁੱਤਰ ਮਰ ਜਾਏਗਾ ਉਹਦੇ ਬਿਨਾਂ।
ਐ ਮੇਰੀ ਸੁਣੀ ਵਿਚਾਰੀ ਹਾਂ, ਉਹਦਾ ਪਿਓ ਕਹਿੰਦਾ ਨਾ ਦਿੱਤ ਕਰਾਓ, ਹਾਂ ਜੇ ਦਵਾ ਕਰ ਤੁਹਾਡੇ ਤੇ ਪਰਚਾ ਕਰਾ। ਸਾਡੇ ਤਿੰਨਾਂ ਤੋਂ ਸਟਾਫ ਦਾ ਪਿਓ ਪੁੱਤਰਾਂ ਦੇ ਸਾਈਨ ਵੀ ਕਰਵਾਏ ਨੇ ਜੀ। ਉਹ ਮੈਂ ਦੇ ਸਾਜਾ ਉੱਤੇ ਜਾ ਕੇ ਇਹ ਤਾਂ ਡਰਦੇ ਮਾਰੇ ਪਰਚੇ ਪੁੱਤਰ ਨੂੰ ਸਮਝਾਇਆ ਬੜਾ ਜੀ, ਐਫੀਡੇਵਿਟ ਵੀ ਧੱਕੇ ਨਾਲ ਦਿੱਤਾ ਜੀ ਕਿ ਸਾਨੂੰ ਵੀ ਤਿੰਨੇ ਪਿਓ ਪੁੱਤ ਜਿਹੜਾ ਸਾਡਾ ਪਰਿਵਾਰ ਰੋਟੀ ਕਿੱਥੋਂ ਖਾਏਗਾ? ਉਹਦੀ ਮਾਂ ਬੜੀ ਬਿਮਾਰ ਰਹਿੰਦੀ ਏ। ਉਸ ਤੋਂ ਬਾਅਦ ਲੜਾਈ ਹੋਈ, ਮੁੰਡੇ ਮੇਰੇ ਮੁੰਡੇ ਦੇ ਜਿਹੜੇ ਮੁੰਡਿਆਂ ਨੂੰ ਉਹਨੂੰ ਭੜਕਾਇਆ ਸੀ ਜੀ, ਉਹ ਮੁੰਡੇ ਲੈ ਕੇ 25 30 ਮੇਰੇ 3 ਵਜੇ ਪਰਸੋਂ ਘਰੇ ਆਏ ਨੇ ਜੀ। 30 35 ਬੰਦੇ, ਪੰਜ ਸੱਤਾਂ ਦਾ ਨਾਂ ਹੈ, ਬਾਕੀ ਅਣਪਛਾਤੇ ਜੀ। PCR ਆਈ ਏ, DSP ਸਾਹਿਬ ਆਏ ਆ, ਸਾਰਾ ਮਹੱਲਾ ਕੋਲ ਸੀ ਜੀ। ਸਿਰੇ ਕੋਈ ਕਾਰਵਾਈ ਨਾ ਵੀ ਪੁਲਿਸ ਕੱਲ ਗਏ।
ਮੁੰਡਾ ਕਿੱਥੇ ਜੀ ਤੁਹਾਡਾ?
ਅਰੇ ਹਾਂਜੀ, ਮੁੰਡਾ ਘਰੋਂ ਦੁਕਾਨ ਤੋਂ ਆਇਆ ਜੀ, ਅੱਜ ਕਿੱਧਰ ਨਹੀਂ ਜਾਂਦਾ, ਉਹ ਸਿੱਧਾ ਘਰੇ ਆਉਂਦਾ ਹੁੰਦਾ ਜੀ।
ਮੁੰਡਾ ਤੁਹਾਡਾ?
ਅੱਗੇ ਤੋਂ 9:30 9:45 ਆਉਂਦਾ, ਜਿਮ ਜਾਂਦਾ 9 ਵਜੇ ਤੋਂ ਬਾਅਦ। ਅੱਜ ਘਰੇ ਆ ਗਿਆ, ਕਹਿੰਦਾ ਡੈਡੀ ਮੋਟਰਸਾਈਕਲ ਚਾਹੀਦਾ। ਮੈਂ ਕਿਹਾ ਪੁੱਤਰ ਤੇਰੀ ਭਾਬੀ ਤੇ ਤੇਰੇ ਭਰਾ ਚੱਲੇ ਨੇ ਮੱਥਾ ਟੇਕ ਜਾਣ ਤੇ ਫਿਰ ਉੱਥੇ ਜਾਣਗੇ ਮਾਤਾ ਦੇ ਮੰਦਰ। ਉਹ 15-20 ਮਿੰਟ ਆਏ, ਤੂੰ ਸਾਡੇ ਨਾਲ ਗੱਲਾਂ ਬਹਿ ਕੇ ਉਦਾਸ ਹੈਗਾ ਤਾਂ ਉਦਾਸ ਨਾ, ਕੋਈ ਗੱਲ ਨਹੀਂ, ਮਨਾ ਲਾਂਗੇ ਯਾਰ ਤੇਰਾ ਰਾਜ। ਮੈਨੂੰ ਆਂਦਾ ਕਹਿੰਦਾ ਤੁਹਾਡਾ ਆਪ ਡੈਡੀ ਆਪਣਾ ਰਾਜੀਨਾਮਾ ਹੋਇਆ ਕਿ ਨਹੀਂ ਹੋਇਆ ਪੰਜ। ਮੈਂ ਕਿਹਾ ਪੁੱਤਰ ਅੰਕਲ ਨੂੰ ਫੋਨ ਕੀਤਾ ਮੈਂ, ਆਪਾਂ ਰਾਜੀਨਾਮਾ ਕਰਦਾ, ਆਪਾਂ ਨਹੀਂ ਕਿਸੇ ਨਾਲ ਲੜਦੇ ਵੀ ਕੱਲ ਤੁਹਾਨੂੰ ਕੋਈ ਮਾਰੇ ਕੁੱਟੇ ਨਾ ਆ ਕੇ। ਹੈਂ ਮੈਂ ਕੀ ਹੋਰ ਕਹਿੰਦਾ ਉਹਦਾ ਫੋਨ ਆਇਆ। ਮੈਂ ਕਿਹਾ ਪੁੱਤਰ ਮੈਂ ਤੁਹਾਨੂੰ ਕਹਿੰਦਾ ਡੈਡੀ ਚੈਟ ਹੁੰਦਾ ਪਤਾ। ਮੈਂ ਕਿਹਾ ਵੀ ਮੈਂ ਨਾ ਅਨਪੜ੍ਹ, ਮੈਨੂੰ ਨਹੀਂ ਪਤਾ। ਉਹਨੇ ਆਪਦੀ ਭੂਆ ਨੂੰ ਵੀ ਗੱਲ ਹੋਇਆ, ਉੱਤੇ ਲਿਖਿਆ ਹੋਇਆ ਸੀ ਵੀ ਜਿਹੜਾ ਪਹਿਲਾ ਫੋਨ ਜਾਂ ਮੈਸੇਜ ਕਰੇਗਾ ਉਹਨਾਂ ਦੇ ਪਰਚਾ ਹੋ ਜਾਏਗਾ ਜੀ। ਠੀਕ ਹੈ ਜੀ, ਸਾਡੇ ਬਕਾਇਦਾ ਲਿਖਾਇਆ ਏ।
ਮੁੰਡੇ ਨੇ ਤਾਂ ਕੁਛ ਨਹੀਂ ਕੀਤਾ,
ਸਾਡੇ ਮੁੰਡੇ ਨੇ ਕੁਛ ਨਹੀਂ ਕੀਤਾ। ਮੈਂ ਅਸੀਂ ਭੈਣ ਨੂੰ ਕਿਹਾ, ਮੈਂ ਕਿਹਾ ਭੈਣ ਬੱਚੇ ਛੱਡ ਭਰਾ, ਕੋਈ ਗੱਲ ਨਹੀਂ, ਇਕੱਠੇ ਹੋਏ ਤਾਂ ਮਾਂ ਪਿਓ ਮਿਹਨਤ ਕਰ ਲਾਂਗੇ। ਨਾ ਜੀ ਨਾ, ਉਹ ਪਤਾ ਮੋ ਜਿਹੜੀ ਆ ਕੁੜੀ ਵੀ ਪੁੱਠੇ ਪੁੱਠੇ ਮੁੰਡੇ ਸਟੇਟ ਪਾਈ ਜਾਂਦੀ ਸੀ ਇੰਸਟਾਗ੍ਰਾਮ ਤੇ ਜੀ।
ਪਰ ਕੁੜੀ ਨਹੀਂ ਟਿਕੀ।
ਉਹਦੇ ਭੈਣ ਨੂੰ ਵੀ ਵਿਖਾਏ ਨੇ ਜੀ। ਉਧਰ ਸਾਡੇ ਘਰ ਵਾਲੇ ਫੋਨ ਤੇ ਵੀ ਆਉਂਦੇ ਨੇ, ਉਧਰੋਂ ਕੁੜੀ ਕਪਾਈ ਕੇ, ਉਧਰੋਂ ਮੁੰਡੇ ਕਪਾਈ ਕੇ ਸਟੇਟਸ ਪਾ ਪਾ ਕੇ।
ਹੁਣ ਮੁੰਡਾ ਕਿੱਥੇ ਜੀ ਤੁਹਾਡਾ?
ਹਾਂਜੀ,
ਮੁੰਡਾ ਤੁਹਾਡਾ?
ਮੁੰਡੇ ਦੀ ਡੈਥ ਹੋ ਗਈ ਜੀ, ਫਾਇਲ ਲੈ ਲਿਆ ਬਾਊ ਜੀ ਉਹਨੇ।
ਅਜੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਲਹਾਲ ਦੇਖਣਾ ਹੋਵੇਗਾ ਮਾਮਲੇ 'ਚ ਅੱਗੇ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।